ਬਾਬੇ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬਾਬੇ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੱਲ ਇਹ ਆ, ਆਪਾਂ ਇਤਿਹਾਸ ਸਾਰਾ ਪੜ੍ਹੇ।
ਉਹ ਤੇ ਇਹ ਪੋਸਟ ਭਾਈ ਮੈਂ ਇਹ ਲਿਖਿਆ ਵੀ ਇਹ ਖਬਰ ਝੂਠ ਹੋਵੇ ਤੇ ਬਾਈ ਹੁਣੇ ਲਿਖਿਆ ਵੀ ਇਹ ਸੱਚ ਆ। ਅਸੀਂ
ਮੇਰਾ ਨਾਮ ਗਗਨਦੀਪ ਸਿੰਘ ਜੀ। ਹਾਂਜੀ, ਹੈਲੋ, ਕਿਵੇਂ ਜੀ?
ਕੀ ਗੱਲਬਾਤ ਹੋਈ ਹੈ ਤੁਹਾਡੀ
ਪ੍ਰਸ਼ਾਸਨ ਦੇ ਨਾਲ? ਦੇਖੋ ਜੀ, ਕੱਲ੍ਹ ਦੀ ਗੱਲ ਆ ਜੀ, ਜਿਹੜੀ ਕੱਲ੍ਹ ਹੋਈ ਸੀਗੀ। ਮੇਰੇ ਤਾਏ ਨੂੰ ਇਹਨਾਂ ਨੇ ਪ੍ਰਸ਼ਾਸਨ ਨੇ ਮਾਰਿਆ ਧੱਕਾ, ਗਾਲ ਗਲੋਚ ਕੀਤੀ ਜੀ। ਤਾਇਆ ਮੇਰਾ ਥੱਲੇ ਡਿੱਗ ਪਿਆ, ਉਹਦੇ ਸਿਰ 'ਤੇ ਸੱਟ ਲੱਗੀ ਤੇ ਜੀ ਤਾਏ ਦੀ ਮੇਰੇ ਦੀ ਹੋ ਗਈ ਰਾਤ ਦੀ ਡੈਥ ਜੀ। ਅੱਜ ਐਸਐਸਪੀ ਦਫ਼ਤਰ ਦੇ ਮੂਹਰੇ ਧਰਨਾ ਲਾਇਆ ਸੀ। ਇਹ ਮੰਗਦਾ ਦਸ ਦਿਨ ਦਾ ਟਾਈਮ ਜੀ, ਅਸੀਂ ਫੇਰ ਕਾਰਵਾਈ ਕਰਾਂਗੇ ਜੀ। ਠੀਕ ਆ ਜੀ। ਜੇ ਸਾਡੇ ਵਰਗੇ ਗਰੀਬ ਤੇ ਮਿੰਟ ਦੇ ਵਿੱਚ ਹੀ ਇਹ ਪਰਚਾ ਦਿੰਦੇ, ਉਦੋਂ ਤਾਂ ਇਹ ਮਿੰਟ ਨਹੀਂ ਕੱਟਦੇ ਜੀ। ਅੱਜ ਇਹ ਮੌਤ ਦਾ ਪਰਚਾ ਵਾ ਜੀ, ਕਤਲ ਦਾ ਪਰਚਾ ਬਣਦਾ ਵਾ। ਇਹ ਕਹਿੰਦੇ ਆ ਦਸ ਦਿਨ ਦਾ ਟਾਈਮ ਦਿਓ ਜੀ। ਇਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕਰ ਰਿਹਾ। ਇਹ ਸ਼ਰੇਆਮ ਪੁਲਿਸ ਗੁੰਡਾਗਰਦੀ ਕਰਦੀ ਆ ਜੀ।
ਜੇ ਕੋਈ ਪੁਲਿਸ ਵਾਲਾ ਆਪ ਮਰਿਆ ਹੋਵੇ?
ਕੋਈ ਵਿਸ਼ਵਾਸ ਹੀ ਨਹੀਂਗਾ ਜੀ, ਪੁਲਿਸ ਪ੍ਰਸ਼ਾਸਨ ਵਿਸ਼ਵਾਸ ਹੈ ਹੀ ਨਹੀਂਗਾ ਜੀ। ਇਹ ਤਾਂ ਪਲ ਪਲ ਵਿਕਦਾ ਜੀ, ਪੁਲਿਸ ਪ੍ਰਸ਼ਾਸਨ ਤਾਂ ਵਿਕਦਾ ਜੀ। ਠੀਕ ਆ ਜੀ। ਸਾਨੂੰ ਇਹ ਨਹੀਂ ਕੋਈ ਸਾਨੂੰ ਗੁੰਮਰਾਹ ਕਰਦਾ ਜੀ। ਹੁਣ ਦਸ ਦਿਨ ਦਾ ਸਾਡਾ ਮਰਿਆ, ਅਸੀਂ ਕਿੱਥੇ ਰੱਖਾਂਗੇ ਜੀ? ਠੀਕ ਆ ਜੀ। ਆ ਬੈਠੇ ਆ ਧੁੱਪੇ, ਭੁੱਖੇ ਭਾਣੇ ਬੈਠੇ ਆ ਅਸੀਂ ਤਾਂ। ਜਿਹਦਾ ਮਰਦਾ ਉਹਨੂੰ ਪਤਾ ਹੁੰਦਾ ਜੀ, ਇਹਦਾ ਨਾ ਮਰ ਜਾਂਦਾ ਕੋਈ, ਇਹ ਕਰ ਦਿੰਦੇ ਦਸ ਦਿਨ ਦਾ ਟਾਈਮ ਜੀ? ਇਹ ਇੱਕ ਮਿੰਟ 'ਚ ਕਰ ਦਿੰਦੇ ਸਾਰੀ ਕਾਰਵਾਈ ਜੀ।
ਦੋ ਮਿੰਟਾਂ 'ਚ ਚੱਕ ਲਿਆਉਣੀ।
ਠੀਕ ਆ ਜੀ।
ਜਿੱਦਣ ਪੁਲਿਸ ਵਾਲਾ ਕੋਈ ਮਰਦਾ ਹੈ ਬੰਬੇ ਵਾਲਾ।
ਹਾਂਜੀ,
ਧਰਨਾ, ਕੀ ਗੱਲ ਹੋਈ ਪ੍ਰਸ਼ਾਸਨ?
ਇਹ ਦਸ ਦਿਨ ਦਾ ਟਾਈਮ ਦੇ ਰਹੇ ਆ। ਅਸੀਂ ਇਹੀ ਮੰਗ ਆ ਸਾਡੀ ਵੀ ਅਸੀਂ ਦਸ ਦਿਨ ਸਸਕਾਰ ਨਹੀਂ ਕਰਾਂਗੇ। ਅਸੀਂ ਡੈੱਡ ਬੋਡੀ ਫਰੀਜ਼ਰ 'ਚ ਲਾ ਕੇ ਉਵੇਂ ਰੱਖਾਂਗੇ। ਜੇ ਸਾਨੂੰ ਅੱਗੋਂ ਦਸ ਦਿਨ ਨੂੰ ਉਹ ਫੜੇ ਜਾਣਗੇ, ਜੇ ਉਹ ਮੁਲਜ਼ਮ ਆ ਅੰਦਰ ਹੁੰਦੇ ਆ, ਤਾਂ ਅਸੀਂ ਉਹਦਾ ਸਸਕਾਰ ਕਰਾਂਗੇ, ਨਹੀਂ ਨਹੀਂ ਕਰਾਂਗੇ। ਅਸੀਂ ਇਦੋਂ ਵੀ ਜ਼ਿਆਦਾ ਵੱਡੇ ਰੋਡ ਰੋਕਾਂਗੇ। ਪੰਜਾਬ ਲੈਵਲ 'ਤੇ ਅਸੀਂ ਮੰਡੀਆਂ ਇਕੱਠੀਆਂ ਹੋਵਾਂਗੇ।
ਹਾਂਜੀ, ਅਸੀਂ ਅੱਜ ਇਨਸਾਫ ਪਸੰਦ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਐਸਐਸਪੀ ਦਫ਼ਤਰ ਮੂਹਰੇ ਧਰਨਾ ਲਾਇਆ ਸੀ ਵੀ ਜੋ ਪਾਲਾ ਬਾਬਾ ਉਹਦਾ ਕਤਲ ਪੁਲਿਸ ਦੇ ਹੱਥੋਂ ਹੋਇਆ, ਕਿਉਂਕਿ ਅਸੀਂ ਕਹਿੰਦੇ ਪਰਚਾ ਦਰਜ ਕੀਤਾ ਜਾਵੇ। ਪੁਲਿਸ ਪੁ- ਪੁਲਿਸ ਪਰਚਾ ਦਰਜ ਕਰਨ ਦੀ ਬਜਾਏ ਦਸ ਦਿਨ ਦਾ ਸਮਾਂ ਮੰਗ ਰਹੀ ਹੈ ਵੀ ਇਨਕੁਆਇਰੀ ਕਰਕੇ ਦੋਸ਼ੀਆਂ ਤੇ ਪਰਚਾ ਕਰਾਂਗੇ। ਪਰ ਅਸੀਂ ਕਹਿੰਦੇ ਅਸੀਂ ਮੁਲਾਹਜ਼ਾ ਕਰਾ ਕੇ ਅਸੀਂ ਡੈੱਡ ਬੋਡੀ ਉਵੇਂ ਫਰਿੱਜ 'ਚ ਰੱਖ ਦੇਣੀ ਆ। ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸ- ਪਰਚਾ ਦਰਜ ਨਹੀਂ ਹੁੰਦਾ। ਸੰਘਰਸ਼ ਜਾਰੀ ਰੱਖਾਂਗੇ। ਇੰਨੀ ਗਰਮੀ ਦੇ ਬਾਵਜੂਦ ਵੀ ਬੀਬੀਆਂ, ਨੌਜਵਾਨ, ਕਿਸਾਨ, ਮਜ਼ਦੂਰ ਧੁੱਪ 'ਚ ਬੈਠੇ, ਪਰ ਫੇਰ ਵੀ ਅ, ਖਾਕੀ ਵਰਦੀ ਵਾਲਿਆਂ ਨੇ ਪਰ ਲੋਕਾਂ ਨੂੰ ਇਨਸਾਫ ਦੇਣ ਦੀ ਬਜਾਏ ਇਹ ਦਸ ਦਿਨ ਦਾ ਲਾਰਾ ਲਾਤਾ। ਇਸ ਕਰਕੇ ਲੋਕਾਂ ਨੂੰ ਆਸ ਨਹੀਂ ਗੀ। ਗੁੱਸੇ ਦੇ ਵਿੱਚ ਲੋਕ ਗੇਟ ਦੇ ਵੱਲ ਵੀ ਧੱਕੇ ਮਾਰਦੇ। ਚੱਲ ਅਸੀਂ ਜਥੇਬੰਦ ਕਰਕੇ ਸਮਝਾ ਕੇ ਅਸੀਂ ਮੀਟਿੰਗ ਕਰਕੇ ਅਗਲਾ ਫੈਸਲਾ ਕਰਾਂਗੇ। ਇਸ ਕਰਕੇ ਕਿਉਂਕਿ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਸੰਘਰਸ਼ ਕਰਾਂਗੇ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਬੜਾ ਅਫਸੋਸ ਹੈ, ਬੜਾ ਨਿੰਦਣਯੋਗ ਹੈ ਕਿ ਤੁਸੀਂ ਧੁੱਪੇ ਬੈਠੇ ਹੋ, ਇਸ ਗੱਲ ਦੀ ਮਾਫੀ ਚਾਹੁੰਦੇ। ਪਰਿਵਾਰ ਕਿਤੇ ਗਲਤੀਆਂ ਤੇ ਕੁਛ ਹੋ ਜਾਂਦਾ ਹੈ, ਮੰਨਣਯੋਗ ਹੈ, ਪਰ ਇਸ ਗੱਲ ਦਾ ਅਫਸੋਸ ਹੈ ਵੀ ਜੇ ਮਾਵਾਂ ਭੈਣਾਂ ਵੀ ਬੈਠੀਆਂ ਇਸ ਕਰਕੇ। ਐਮ ਐਲ ਏ ਸਾਹਿਬ, ਖੰਨਾ ਸਾਹਿਬ, ਤੁਹਾਡੇ ਆਗੂ ਜਿਹੜੇ ਬਣਾਏ ਹੋਏ ਸੀ, ਸੋਹਤਾ ਸਾਹਿਬ, ਮਾਨਯੋਗ ਐਸ ਐਸ ਪੀ ਸਾਹਿਬ ਨਾਲ ਮੀਟਿੰਗ ਕਰਕੇ ਆਏ ਆ। ਬਹੁਤ ਵਧੀਆ ਹਾਲਾਤ ਮੀਟਿੰਗ ਕਰਕੇ ਸਾਰਾ ਇਹਨਾਂ ਨੇ ਪੱਖ ਦੱਸਿਆ, ਉਹ ਪਾਲਾ ਜੀ ਜਿਹੜੇ ਬੜੇ ਉਹਨਾਂ ਦਾ ਬਾਰੇ ਵੀ ਦੱਸਿਆ ਹੈ। ਬੜਾ ਅਫਸੋਸ ਹੈ ਕੋਈ ਜੀ ਘਰੋਂ ਜਾਵੇ ਨਾ, ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਹੁਕਮ ਹੋਇਆ ਡੀ ਐਸ ਪੀ ਜਿਹੜੇ ਜਗਰਾਉਂ ਹੈ ਜਸਜੋਤ ਜੀ ਦੀ ਦਸ ਦਿਨ ਦੇ ਵਿੱਚ ਵਿੱਚ ਪੜਤਾਲ ਕਰਕੇ ਸਾਰੀ ਇਨਕੁਆਇਰੀ ਮੁਕੰਮਲ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਤੁਹਾਡੀ ਜਿਹੜੇ ਆਗੂ ਹੈ ਇਹਨਾਂ ਦੇ ਮੂਹਰੇ ਰੱਖ ਕੇ ਇਹਨਾਂ ਦੇ ਮਾਧਿਅਮ ਨਾਲ ਤੁਹਾਡੇ ਅੱਗੇ ਆ ਜਾਏ। ਜੇ ਕਿਸੇ ਨੇ ਗਲਤੀ ਕੀਤੀ ਹੈ, ਇਸ ਗੱਲ ਦਾ ਸਾਨੂੰ ਵਿਸ਼ਵਾਸ ਹੋਵੇ, ਚਾਹੇ ਉਹ ਸਾਡਾ ਆਪਦਾ ਜੀ ਹੈ, ਉਸ ਗੱਲ ਦੇ ਵਿੱਚ ਕੋਈ ਪੱਖਪਾਤ ਨਹੀਂ ਹੋਏਗਾ। ਸੋ ਇਹ ਬੜਾ ਸੋ ਜੋ ਉਹਦੇ ਖਿਲਾਫ ਲੀਗਲ ਐਕਸ਼ਨ ਕਿਹਾ ਗਿਆ ਹੈ, ਪ੍ਰਪੋਜ਼ ਕੀਤਾ ਗਿਆ ਹੈ ਕਿ ਨੌਕਰੀ ਤੋਂ ਪਰੇ ਕਰਨ ਦਾ, ਉਹ ਉਹਦੀ ਕਾਰਵਾਈ ਸ਼ੁਰੂ ਕਰਤੀ ਹੈ। ਉਹ ਅੱਜ ਹੀ ਸ਼ਾਮ ਤੱਕ ਮੁਕੰਮਲ ਹੋ ਜਾਏਗੀ। ਬਾਕੀ ਦਸ ਦਿਨ ਦਾ ਟਾਈਮ ਮੰਗਿਆ ਹੈ ਵੱਡੀ ਕਮੇਟੀ ਤੋਂ, ਖੰਨਾ ਸਾਹਿਬ ਹੈ, ਐਮ ਐਲ ਏ ਸਾਹਿਬ ਹੈ, ਸੋਤਾ ਜੀ ਹੈ। ਤੋਂ ਅਸੀਂ ਕੋਸ਼ਿਸ਼ ਕਰਾਂਗੇ ਉਹ ਪਹਿਲਾਂ ਹੀ ਕਰਕੇ ਤੁਹਾਡੇ ਅੱਗੇ ਤੁਹਾਡਾ ਦੁੱਧ ਪਾਣੀ ਦਾ ਪਾਣੀ। ਬਹੁਤ ਬਹੁਤ ਧੰਨਵਾਦ ਇਸੇ ਤੋਂ ਪਹਿਲਾਂ ਲਈ।
ਬਹੁਤ ਹੀ ਸਤਿਕਾਰਯੋਗ ਸਾਥੀਓ।